ਇਹ ਕੀ ਉਹ ਹੈ ਜੀ, ਇਹਦੇ ਬਾਰੇ ਜਾਣਕਾਰੀ।
ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਾ ਜਿਹੜਾ 350 ਸਾਲਾ ਮਨਾਇਆ ਜਾ ਰਿਹਾ ਹੈ ਤੇ ਉਹਦੇ ਤਹਿਤ ਨਗਰ ਕੀਰਤਨ ਵੀ ਨਿਕਲਣੇ ਹੈ ਔਰ ਵੈਸੇ ਵੀ ਸਾਡਾ ਫਰਜ਼ ਹੈ ਕਿ ਆਪਣੇ ਸ਼ਹਿਰ, ਆਪਣੇ ਪਿੰਡ ਨੂੰ ਸਾਫ਼ ਰੱਖੀਏ ਤੇ ਉਸ ਤਹਿਤ ਜਿਹੜਾ ਸਾਰੇ ਆਪਣੇ ਇਲਾਕੇ 'ਚ ਅਸੀਂ ਸਫਾਈ ਜਿਹੜੀ ਮੁਹਿੰਮ ਹੈ ਉਹ ਸ਼ੁਰੂ ਕੀਤੀ ਹੈ ਤੇ ਅੱਜ ਘੜੂੰਆਂ ਤੇ ਸ਼ਾਮ ਨੂੰ ਅਸੀਂ ਆਪਣਾ ਚਮਕੌਰ ਸਾਹਿਬ ਔਰ ਕੱਲ੍ਹ ਨੂੰ ਜਿਹੜਾ ਮੋਰਿੰਡੇ 'ਚ ਵੀ ਇੱਦਾਂ ਹੀ ਜਿਹੜਾ ਹੈਗਾ ਸਫਾਈ ਕਰਾਂਗੇ। ਔਰ ਇੱਕ ਲੋਕਾਂ ਨੂੰ ਸੁਨੇਹਾ ਹੈ ਕਿ ਅਸੀਂ ਬਾਹਰ ਦੇਖਦੇ ਹਾਂ ਕਿ ਸਾਰੇ ਹਰ ਦੇਸ਼ ਬਹੁਤ ਬੜਾ ਸਾਫ਼ ਸੁਥਰਾ ਹੈ, ਲੇਕਿਨ ਸਾਡੇ ਦੇਸ਼ 'ਚ ਜਿਹੜਾ ਹੈਗਾ ਕਿ ਥੋੜ੍ਹਾ ਜਿਹਾ ਅਗਰ ਗੰਦਗੀ ਹੈ ਤਾਂ ਉਹਨੂੰ ਅਸੀਂ ਆਪਣਾ ਸਫਾਈ ਨੂੰ ਆਪਣਾ ਜਿਹੜਾ ਅੰਗ ਬਣਾਈਏ, ਆਪਣੀ ਸੋਚ ਬਦਲੀਏ ਕਿ ਇਹ ਜਿਹੜੀ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ। ਬਿਨਾਂ ਕਿਸੇ ਗੱਲ ਤੋਂ ਆਪਾਂ ਕਿਤੇ ਗੰਦ ਨਾ ਪਾਈਏ, ਕੋਈ ਲਿਫਾਫੇ, ਖਾਸ ਤੌਰ 'ਤੇ ਜਿਹੜਾ ਪਲਾਸਟਿਕ ਹੈ ਉਹਦਾ ਸਾਨੂੰ ਬਿਲਕੁਲ ਹੀ ਜਿਹੜਾ ਹੈਗਾ ਵਿਰੋਧ ਕਰਨਾ ਚਾਹੀਦਾ, ਉਹਨਾਂ ਨੂੰ ਵਰਤਣਾ ਨਹੀਂ ਚਾਹੀਦਾ ਕਿਉਂਕਿ ਇਹ ਬਾਇਓਡੀਗ੍ਰੇਡੇਬਲ ਨਹੀਂ ਹੈ। ਸੋ ਵੈਸੇ ਵੀ ਜਿਹੜਾ ਹੈਗਾ ਆਮ ਜਿਹੜੀਆਂ ਸਫਾਈਆਂ ਉਹ ਸਾਨੂੰ ਰੱਖਣੀਆਂ ਚਾਹੀਦੀਆਂ। ਆਪਣਾ ਘਰ ਅਸੀਂ ਸਾਫ਼ ਰੱਖਦੇ ਹਾਂ ਤੇ ਆਲਾ ਦੁਆਲਾ ਗੰਦਾ, ਸੋ ਆਪਣਾ ਆਲਾ ਦੁਆਲਾ ਵੀ ਆਪਾਂ ਸਾਫ਼ ਰੱਖੀਏ। ਜਿਹੜਾ ਪਾਣੀ, ਮਿੱਟੀ, ਪਾਣੀ, ਹਵਾ ਇਹ ਪ੍ਰਦੂਸ਼ਿਤ ਹੋ ਰਹੀ ਹੈ, ਸੋ ਉਸ ਨੂੰ ਜਿਹੜਾ ਹੈਗਾ ਅਸੀਂ ਸਾਫ਼ ਰੱਖੀਏ ਔਰ ਆਪਣਾ ਵਾਤਾਵਰਨ ਨੂੰ ਸ਼ੁੱਧ ਬਣਾ ਕੇ ਆਪਣਾ ਜੀਵਨ ਪੱਧਰ ਉੱਤੇ ਚੱਕੀਏ। Starting your first year, I think. I started my first year in 1979. Long back. So, good. All the best. Carry on.
Thank you, sir.
ਆ ਵੀ ਦੇਖੋ, ਹਾਂ, ਆ ਵਧੀਆ ਕਰ ਰਹੇ ਹੋ ਤੁਸੀਂ। ਈਓ ਸਾਹਿਬ ਕਿੱਥੇ ਹੈ?
ਹਾਂਜੀ ਸਰ, ਆ ਗਏ ਵੀ ਤੁਹਾਡੇ ਨਾਲ ਹੀ ਹਾਂ।
ਪਰ ਇਹ ਫੇਰ ਵੀ ਥੋੜ੍ਹਾ ਜਿਹਾ ਰੇਜ਼ ਕਰਕੇ ਆਪਾਂ ਕਰ ਲਈਏ ਤਾਂ ਵਧੀਆ, ਫਿਰ ਪਾਣੀ ਪਾਉਣ ਨੂੰ।
ਚਲੋ।
ਨਹੀਂ ਨਹੀਂ, ਸਹੀ ਹੈ, ਪਰ ਥੋੜ੍ਹਾ ਉਹਨੂੰ ਇੱਕ ਸਟੈਪ ਦੇ ਕੇ ਤਾਂ ਕਿ ਉਹਦੇ ਵਿੱਚ ਪਾਣੀ ਵਧੀਆ ਖੁੱਲ੍ਹਾ ਰਹੇ। ਬਾਕੀ ਤੁਹਾਡੀ ਮਰਜ਼ੀ ਹੈ।
ਸਾਰਿਆਂ ਦੇ ਗੋਲ ਬਣਾ ਕੇ ਵਧੀਆ।